ਵੀਰਵਾਰ ਸ਼ਾਮ ਨੂੰ ਸਦਰ ਬਾਜ਼ਾਰ 'ਚ ਹੋਇਆ ਗੁੰਡਾਗਰਦੀ ਦਾ ਨੰਗਾ ਨਾਚ। ਸਦਰ ਬਾਜ਼ਾਰ ਵਿਖੇ ਥਾਣਾ ਸਿਟੀ ਤੋਂ ਰਾਜ਼ੀਨਾਮਾ ਕਰਕੇ ਨਿਕਲੇ ਦੋ ਨੌਜਵਾਨਾਂ ਨੂੰ ਕਰੀਬ ਦਸ ਪੰਦਰਾਂ ਨੌਜਵਾਨਾਂ ਨੇ ਘੇਰਾ ਪਾ ਕੇ ਬੁਰੀ ਤਰ੍ਹਾਂ ਨਾਲ ਕੁੱਟਿਆ। ਇਸ ਦੌਰਾਨ ਦਾਤਰ ਅਤੇ ਹੋਰ ਤੇਜ਼ਧਾਰ ਹਥਿਆਰ ਨਾਲ ਵਾਰ ਵੀ ਕੀਤੇ ਗਏ। ਇਸ ਦੌਰਾਨ ਬਾਜ਼ਾਰ 'ਚ ਗੁਜ਼ਰ ਰਹੇ ਲੋਕ ਡਰ ਨਾਲ ਕਾਫੀ ਸਹਿਮ ਗਏ। ਸ਼ਿਵ ਸੈਨਾ ਸ਼ਿੰਦੇ ਗਰੁੱਪ ਦੇ ਜ਼ਿਲ੍ਹਾ ਪ੍ਰਧਾਨ ਮੁਕੇਸ਼ ਕਸ਼ਯਪ ਨੇ ਪੁਰਜ਼ੋਰ ਸ਼ਬਦਾਂ ਨਾਲ ਇਸ ਘਟਨਾ ਦੀ ਨਿਖੇਧੀ ਕਰਦਿਆਂ ਕਿਹਾ ਕਿ ਪੁਲਿਸ ਦੇ ਉੱਚ ਅਧਿਕਾਰੀ ਵੱਲੋਂ ਗੁੰਡਾ ਅਨਸਰਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿਸ ਨਾਲ ਸ਼ਹਿਰ 'ਚ ਅਮਨ ਕਾਨੂੰਨ ਦਾ ਮਾਹੌਲ ਬਰਕਰਾਰ ਰਹੇ। ਪੁਲਿਸ ਨੇ ਦੇਰ ਰਾਤ ਦੋਸ਼ੀਆਂ ਤੇ ਪਰਚਾ ਦੇ ਦਿੱਤਾ ਹੈ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਭਾਜੀ?
ਜਸਕਰਨ ਜੀ।
ਕੀ ਹੋਇਆ ਕੀ ਹੈ?
ਸਰ, ਮੁੰਡੇ ਮਾਰ ਗਏ ਆ ਕੇ ਬਾਜ਼ਾਰ ਦੇ ਵਿੱਚ।
ਕਿੱਥੇ?
ਸਦਰ ਬਾਜ਼ਾਰ ਦੇ ਵਿੱਚ ਸਰ।
ਕੀ ਗੱਲ ਕੀ ਹੋਈ?
ਸਰ, ਗੱਲ ਕੁਛ ਨਹੀਂ ਪਤਾ, ਆਏ ਉਹ ਤੇ ਉਹ ਮੇਰੇ ਦਾਤ ਦੂਤ ਮਾਰ ਕੇ ਚਲੇ।
ਕੋਈ ਰਾਜੀਨਾਮਾ ਸੀ ਤੁਹਾਡਾ ਅੱਜ?
ਹਾਂਜੀ।
ਰਾਜੀਨਾਮਾ?
ਨਹੀਂ ਸਰ, ਕੋਈ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਸੀਗੀ ਕੁਛ ਵੀ। ਮੈਨੂੰ ਪ- ਕੁਛ ਨਹੀਂ ਪਤਾ ਸੀਗਾ, ਅਸੀਂ ਤੇ ਬਾਜ਼ਾਰ ਗਏ ਕੰਮ, ਮੇਰੇ ਉਹ ਮਾਰ ਗਏ ਸਰ ਉੱਥੇ ਘੇਰ ਕੇ।
ਸਾਡੀ ਪੁਰਾਣੀ ਲੜਾਈ ਸੀ।
ਹਾਂ।
ਪਹਿਲਾਂ ਉਹਨਾਂ ਨੇ ਮੇਰੇ ਮਾਰੀਆਂ ਤੇ ਮੈਂ ਮੈਨੂੰ ਕੁੱਟਣ ਆਏ, ਫਿਰ ਅਸੀਂ ਮਾਰਤੀਆਂ ਉਹਦੇ।
ਹਾਂ। ਹੂੰ।
ਫਿਰ ਉਹਨੂੰ ਪਤਾ ਨਹੀਂ ਕਿਸੇ ਨੇ ਟਾਈਮ ਹੀ ਚੁਕਾਈ, ਕੀ ਚੁਕਾਈ।
ਠੀਕ ਆ, ਚਲੋ ਕੋਈ ਨੀ ਯਾਰ। ਕਿੱਥੇ ਦਾ ਤੂੰ ਹੈ, ਕਿੱਥੇ ਦਾ ਵਾ?
ਅਜੀਤ ਨਗਰ ਦਾ ਜੀ।
ਅਜੀਤ ਨਗਰ ਕਿੱਥੇ?
ਗੁਰਦੁਆਰੇ ਲਾਗੇ ਜੀ।
ਉੱਥੇ ਪਾਸੀ ਹੁੰਦਾ ਯਾਦਵਿੰਦਰ ਇੱਕ।
ਹਾਂਜੀ।
ਹੈ ਨਾ?
ਹਾਂਜੀ, ਕਰਾਉਣ ਆਏ ਸੀਗੇ।
ਕਿੱਥੇ?
ਇੱਥੇ ਸਿਟੀ।
ਸਿਟੀ 'ਚ?
ਹਾਂਜੀ।
ਅੱਛਾ।
ਤੇ ਉੱਥੋਂ ਰਾਜੀਨਾਮਾ ਕਰਕੇ ਨਿਕਲਿਆ ਹੀ ਆ ਬਾਹਰ ਕਿ ਉੱਧਰ ਅੱਗੇ ਜਾ ਕੇ ਪੰਦਰਾਂ ਮੁੰਡਿਆਂ ਨੇ, ਦਸ ਪੰਦਰਾਂ ਮੁੰਡੇ ਤਕਰੀਬਨ ਸੀਗੇ, ਇਹਨੂੰ ਘੇਰ ਕੇ ਦਾਤ ਮਾਰਿਆ।
ਅੱਛਾ। ਹੂੰ ਹੂੰ। ਹੂੰ ਹੂੰ।
ਵੀਡੀਓ ਬਾਡੀਓ ਸਭ ਬਣੀ ਉੱਥੇ ਮੇਨ ਬਾਜ਼ਾਰ 'ਚ ਹੀ ਆ।
ਹੈਗੀ?
ਭੋਲਾ ਸਟੋਪਾਂ ਵਾਲੇ ਤੋਂ ਅੱਗੇ ਜਾ ਕੇ।
ਅੱਛਾ।
ਹਾਂਜੀ।
ਉੱਥੇ ਵੀਡੀਓ ਹੈਗੀ ਹੁਣ?
ਕੈਮਰਾ ਹੈਗਾ ਮੈਨੂੰ ਇੱਕ-
ਕੀ ਵਜ੍ਹਾ ਲੜਾਈ ਕੀ ਹੋਈ ਸੀ? ਕੱਲ੍ਹ ਤੋਂ ਲੜਾਈ ਹੋਈ?
ਲੜਾਈ ਹੋਈ ਸੀ ਜੀ। ਇਹਨੇ ਨਾ ਮੇਰੇ ਮੁੰਡੇ ਨੂੰ ਪਹਿਲਾਂ ਵੀ, ਜਿਹੜਾ ਓਇਲਾ ਫੜਕ ਦੇ ਮੁੰਡੇ ਨਾ ਸੁੱਖਾ ਹੈਗਾ, ਸੁੱਖੇ ਦਾ ਮੁੰਡਾ ਹੈਗਾ ਟਿੱਡਾ ਤੇ ਇੱਕ ਹੈਗਾ ਇੰਦਰ।
ਹੂੰ ਹੂੰ।
ਠੀਕ ਹੈ ਜੀ। ਮੈਂ ਉਹ- ਓਇਲਾ ਫਾਟਕ ਤੇ ਮੁੰਡੇ ਮੇਰੇ ਨੂੰ ਉੱਥੇ ਬੰਨ ਕੇ ਕੁੱਟਿਆ।
ਹੂੰ।
ਕੁੱਟਣ ਤੋਂ ਬਾਅਦ ਹਾਂਜੀ।
ਪੁਰਾਣੀ ਰੰਜਿਸ਼ ਹੋਵੇ? ਪੁਰਾਣੀ ਰੰਜਿਸ਼ ਅੱਜ?
ਇਹ ਤਿੰਨ ਚਾਰ ਮਹੀਨੇ ਪਹਿਲਾਂ ਮੇਰੇ ਮੁੰਡੇ ਨੂੰ ਦੋ ਵਾਰੀ ਕੁੱਟਿਆ ਉਹਨਾਂ ਨੇ।
ਅੱਛਾ।
ਤੇ ਇੱਕ ਵਾਰੀ ਮੈਂ ਦਰਖਾਸਤ ਵੀ ਦਿੱਤੀ ਸੀ ਸਿਟੀ ਟੂ ਦੇ ਵਿੱਚ।
ਇੱਕ ਉਹ ਮੁੰਡਾ ਤੁਹਾਡਾ ਖੜਾ?
ਹਾਂਜੀ ਹਾਂਜੀ, ਸਿਟੀ ਟੂ 'ਚ ਦਰਖਾਸਤ ਦਿੱਤੀ।
ਆ ਜਿਹੜਾ ਸੀ ਬੈਠਾ ਹੋਇਆ।
ਇਹ ਤਾਂ ਐਕਸੀਡੈਂਟ ਹੈ ਯਾਰ।
ਤੇ ਉਹ ਮੇਰੇ ਮੁੰਡੇ ਨੂੰ ਦੋ ਵਾਰੀ ਕੁੱਟਿਆ, ਇੱਕ ਵਾਰੀ ਮੈਂ ਦਰਖਾਸਤ ਦਿੱਤਾ, ਮੁਲਾਜ਼ਮ ਨੇ ਉਹਨਾਂ ਨੂੰ ਉੱਥੋਂ ਨਹੀਂ ਚੱਕਿਆ। ਠੀਕ ਹੈ, ਸਿਟੀ ਟੂ ਚ ਉੱਦਾਂ ਹੀ ਪਿਆ, ਉਹ ਵੀ ਐਮ
ਅੱਜ ਉਹਦਾ ਫੈਸਲਾ ਹੋ ਰਿਹਾ ਸੀ?
ਨਹੀਂ, ਇਹ ਹੋਰ ਕੋਈ ਸੀਗਾ।
ਅੱਜ ਕਿਹੜਾ ਕਿਹੜੀ ਕਿਹੜੀ ਲੜਾਈ ਦਾ?
ਅੱਜ ਉਹ ਮਾੜਾ ਮੋਟਾ ਇਹ ਮਤਲਬ ਲੜਾਈ ਹੋਇਆ ਸੀ ਅਜੀਤ ਨਗਰ, ਉਹਦਾ ਫੈਸਲਾ ਸੀਗਾ।
ਅੱਛਾ।
ਉਹਦਾ ਫੈਸਲਾ ਹੁੰਦੇ ਹੀ ਸਾਰੀ ਮੁੰਡਾ ਬਾਹਰ ਨਿਕਲਿਆ ਤੇ ਦਸ ਦਸ ਪੰਦਰਾਂ ਮੁੰਡੇ ਉਹਨੂੰ ਪੈ ਗਏ ਦਸ।
ਹਾਂ, ਰਾਜੀਨਾਮਾ ਹੋਣ ਤੋਂ ਬਾਅਦ ਫੇਰ ਲੜਾਈ ਹੋਈ?
ਹਾਂਜੀ।
ਇਹ ਸਦਰ ਬਾਜ਼ਾਰ 'ਚ ਹੋਈ ਹੈ ਲੜਾਈ?
ਸਦਰ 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 ਕਹਿੰਦੇ ਕੀ ਕਹਿੰਦੇ, ਅੰਮ੍ਰਿਤ ਬਾਜ਼ਾਰ।
ਅੰਮ੍ਰਿਤ ਬਾਜ਼ਾਰ 'ਚ ਹੋਈ ਆ। ਤੇ ਕਿੰਨੇ ਮੁੰਡਿਆਂ ਨੇ ਹਮਲਾ ਕੀਤਾ?
ਇਹ ਬਾਰਾਂ ਤੇਰਾਂ ਮੁੰਡੇ।
ਠੀਕ ਆ, ਕੀ ਸੀ ਉਹਨਾਂ ਕੋਲ?
ਉਹ ਦਾਤ ਸੀਗਾ ਸਰੇਆਮ।
ਅੱਛਾ।
ਹਾਂਜੀ।
ਤੋ ਯਾਰ ਪ੍ਰਧਾਨ ਜੀ, ਮੈਨੂੰ ਫੁਟੇਜ ਦੇ।
चिट्टा बेचता है, दारू बेचता है, कहता मेरे पैसे पैसे बाजू है, हम लगा देंगे पैसे, कहता मुंडा मार देना है। ये लगा के दो तीन बार मेरे मुंडे को दांत मारा हुआ। मैं कपड़े अभी तक धोई नहीं हूँ, मैं घर में रखी हूँ चार महीने पहले कपड़े, बारह टांके लगे मेरे बेटे को।
ਡੈਡੀ ਦਾ ਨਾਮ?
ਕਿੱਥੇ ਰਹਿੰਦੇ ਹੋ?
ਆਪਣੇ ਆ
ਕਰ ਲਓ।
ਰਣਜੀਤ ਐਵਨਿਊ।
ਕੀ ਗੱਲ ਹੋਈ ਤੁਹਾਡੇ ਨਾਲ?
ਅਹ ਪੁਰਾਣੀ ਜੀ ਲੜਾਈ ਸੀਗੀ, ਪਹਿਲਾਂ ਉਹਨਾਂ ਨੇ ਮੈਨੂੰ ਕੁੱਟਿਆ ਸੀਗਾ।
ਅੱਛਾ ਜੀ।
ਤੇ ਦੂਜੀ ਵਾਰੀ ਵੀ ਕੁੱਟਿਆ, ਫਿਰ ਮੈਨੂੰ ਕੁੱਟਣ ਆਏ ਸੀਗੇ ਤੇ ਫਿਰ ਅਸੀਂ ਵੀ ਕੁੱਟਤਾ ਉਹਨਾਂ ਨੂੰ। ਤੇ ਬਾਅਦ ਚੋਂ ਅੱਜ ਰਾਜੀਨਾਮਾ ਸੀ ਕਿਸੇ ਹੋਰ ਦਾ ਹੀ।
ਕਿੱਥੇ ਹੋਣਾ ਸੀ ਰਾਜੀਨਾਮਾ?
ਰਾਜੀਨਾਮਾ ਆਪਣੇ ਸਿਟੀ ਥਾਣੇ।
ਅੱਛਾ, ਫਿਰ ਉਸ ਤੋਂ ਬਾਅਦ?
ਤੇ ਉਸ ਤੋਂ ਬਾਅਦ ਉਹੀ ਮੁੰਡੇ ਨੇ ਟਾਈਮਿੰਗ ਚੁਕਾਤੀ, ਕਹਿੰਦਾ ਆਇਆ ਹੋਇਆ ਵਾ ਇੱਧਰ ਆ।
ਤੁਸੀਂ ਕਿੰਨੇ ਬੰਦੇ ਸੀ ਤੁਸੀਂ?
ਅਸੀਂ ਤਿੰਨ ਜਣੇ ਸੀ।
ਰਾਜੀਨਾਮਾ ਤਿੰਨ ਬੰਦੇ ਦੇ ਗਏ ਸੀ?
ਹਾਂਜੀ।
ਉਸ ਤੋਂ ਬਾਅਦ ਕਿੱਥੇ ਵੀ ਕਿੱਥੇ ਗਏ ਹਮਲਾ ਕੀਤਾ ਤੁਹਾਨੂੰ?
ਉਸ ਤੋਂ ਬਾਅਦ ਮੈਂ ਨਿਕਲਿਆ, ਮੈਂ ਪਿੱਛੇ ਮੁੜ ਕੇ ਦੇਖਿਆ ਪਿੱਛੇ ਮੁੜ ਕੇ ਦੇਖਿਆ ਤੇ
ਇਹਦੇ ਪਰਚੇ ਦੀ ਕਾਪੀ ਦਿਖਾਇਓ।
ਕਿੱਥੇ ਕਰਕੇ ਹੋਇਆ?
ਆਪਣੇ ਬਾਜ਼ਾਰ 'ਚ।
ਬਾਜ਼ਾਰ 'ਚ। ਕਿੰਨੇ ਕੁ ਬੰਦੇ ਲੈ ਕੇ ਆਏ ਸੀ?
ਦਸ ਪੰਦਰਾਂ ਜਣੇ ਸੀਗੇ।
ਕੀ ਸੀ ਉਹਨਾਂ ਕੋਲ?
ਦਾਤ ਦੂਤ ਸੀਗੀ, ਦਾਤ ਵੱਜੀ, ਉਹਦੇ ਹੱਥ ਦੀ ਚੀਜ਼ ਲੱਥ ਗਈ ਹੈ ਜੀ।
ਪਰਚੀ ਜੀ ਲੱਗੀ?
ਹਾਂਜੀ।
ਜੈ ਸ਼੍ਰੀ ਰਾਮ ਜੀ। ਮੈਂ ਮੁਕੇਸ਼ ਕਸ਼ਯਪ, ਜ਼ਿਲ੍ਹਾ ਪ੍ਰਧਾਨ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਛਿੰਦੇ ਗਰੁੱਪ ਤੋਂ। ਮੈਂ ਮਾਨਯੋਗ ਸ਼੍ਰੀ ਐਸਐਸਪੀ ਸਾਹਿਬ ਔਰ ਡੀਐਸਪੀ ਸਾਹਿਬ, ਥਾਣਾ ਸਿਟੀ ਦੇ ਐਸਐਚਓ ਸਾਹਿਬ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵਾ ਵੀ ਅੱਜ ਕੱਲ੍ਹ ਵਾਰਦਾਤਾਂ ਜਿਹੜੀ ਨਾ ਦਿਨ ਵੀ ਦਿਨ ਵੱਧਦੀ ਜਾ ਰਹੀ ਆ ਵਾ, ਔਰ ਵਾਰਦਾਤ, ਗੁੰਡੇਗਰਦੀ, ਆਏ ਦਿਨ ਲੜਾਈ ਝਗੜੇ, ਮਾਰ ਕੁਟਾਈ ਸ਼ਰੇਆਮ ਹੋ ਰਿਹਾ ਵਾ ਹੋ ਰਿਹਾ। ਸਾਰੇ ਜਿੰਨੇ ਵੀ ਆਪਣੇ ਯੂਥ ਵੇਖਦੇ ਹੈਗੇ, ਜਿੱਦਾਂ ਬਾਰਾਂ ਤੋਂ ਪੰਦਰਾਂ ਸਾਲ ਦੇ ਮੁੰਡੇ ਆ, ਇਹਨਾਂ ਨੇ ਜ਼ਿਆਦਾ ਆਤੰਕ ਫੈਲਾਇਆ ਪਿਆ ਵਾ। ਹੁਣ ਮੈਂ ਪੁਲਿਸ ਮੁਲਾਜ਼ਮ ਕੋ ਬੇਨਤੀ ਕਰਦਾ ਵਾ ਵੀ ਇਹ ਜਿਹੜੇ ਵੀ ਸ਼ਰਾਰਤੀ ਅਨਸਰ ਨੇ, ਇਹ ਨਸ਼ੇ ਦੀ ਹਾੜ ਵਿੱਚ ਇਹ ਗੁੰਡਾਗਰਦੀ, ਬਦਮਾਸ਼ੀ ਸ਼ਰੇਆਮ ਦਿਖਾ ਰਹੇ ਨੇ। ਜਿਸ ਤਰ੍ਹਾਂ ਅੱਜ ਥਾਣਾ ਸਿਟੀ ਇੱਕ ਫੈਸਲਾ ਹੋਇਆ ਵਾ ਵੀ ਲੜਕਾ ਬਾਹਰ ਗਿਆ ਵਾ ਤੇ ਅੰਮ੍ਰਿਤ ਬਾਜ਼ਾਰ ਦੇ ਵਿੱਚ ਉਹਦੇ ਸ਼ਰੇਆਮ ਦਾਅ ਤੇ ਔਰ ਪੰਚ ਮਾਰ ਕੇ ਉਹਨੂੰ ਬੁਰੀ ਤਰ੍ਹਾਂ ਜ਼ਖਮੀ ਕੀਤਾ ਗਿਆ ਵਾ। ਔਰ ਮੌਕੇ ਤੇ ਐਸ ਐਸ ਐਚ ਓ ਸਾਹਿਬ ਮੌਕੇ ਤੇ ਆਏ ਸੀ, ਸਾਰਾ ਮੁਆਇਨਾ ਕਰਾ ਕੇ ਗਏ ਨੇ। ਮੈਂ ਬੇਨਤੀ ਕਰਦਾ ਵੀ ਇਹ ਜਿਹੜੀ ਵਾਰਦਾਤਾਂ ਹੋ ਰਹੀ ਆ, ਗੁੰਡਾਗਰਦੀ ਹੋ ਰਹੀ ਆ, ਵੀ ਇਹਦੇ ਵਿੱਚ ਐਸ ਐਸ ਸਾਹਿਬ ਕੋਲ ਬੇਨਤੀ ਆ ਵੀ ਇਹ 'ਚ ਨੱਥ ਪਾਈ ਜਾਵੇ, ਵੀ ਜਿਹਦੇ ਵਿੱਚ ਜਿਹੜੇ ਆ ਮੁੰਡੇ ਗੁੰਡਾਗਰਦੀ ਕਰਦੇ ਪਏ ਨੇ, ਕਾਲਜਾਂ ਦੇ ਮੁੰਡੇ, ਸਕੂਲਾਂ ਦੇ ਮੁੰਡੇ, ਇਹਨਾਂ 'ਚ ਨੱਥ ਪਾਈ ਜਾਵੇ ਵੀ ਇਹਦੇ ਪਿੱਛੇ ਜਿਹਦਾ ਵੀ ਹੱਥ ਵਾ, ਜਿਹਦੀ ਵੀ ਸ਼ਹਿ ਵਾ, ਉਹਨੂੰ ਵੀ ਫੜ ਕੇ ਜਿੱਥੇ ਜੋ ਵੀ ਕਾਰਵਾਈ ਬਣਦੀ ਆ, ਉਹ ਕੀਤੀ ਜਾਵੇ ਵੀ ਜਿਹਦੇ ਵਿੱਚ ਇਹਨਾਂ ਨੂੰ ਯੂਥ ਨੂੰ ਪੱਲ ਪਊਗੀ। ਨਹੀਂ ਤੇ ਇਹ ਜਿਹੜਾ ਰੋਜ਼ ਗੁੰਡਾਗਰਦੀ ਆ, ਉਹ ਦਿਨ ਵੀ ਦਿਨ ਉਹ ਵੱਧਦਾ ਜਾਣਾ ਵਾ। ਸਾਡੀ ਆਹੀ ਅਪੀਲ ਆ ਵੀ ਇਹਨੂੰ ਜਲਦ ਤੋਂ ਜਲਦ, ਜਿਹੜੇ ਵੀ ਅੱਜ ਕੱਲ੍ਹ ਤਿੰਨ ਤਿੰਨ ਮੁੰਡੇ ਬੈਠਦੇ ਪਏ ਨੇ, ਇਹਨਾਂ ਕੋਲ ਕਿਸੇ ਕੋਲ ਕੋਈ ਪੇਪਰ ਨਹੀਂ ਆ। ਲੁੰਡੇ ਮੋਟਰਸਾਈਕਲ ਲੈ ਕੇ ਜਾਂਦੇ, ਕੋਈ ਚੋਰੀ ਦਾ ਵਾ, ਕੋਈ ਕਿੱਥੋਂ ਲੈ ਕੇ ਆਉਂਦੇ ਆ, ਵੀ ਇਹਨਾਂ ਦੀ ਇਕੱਲੇ ਇਕੱਲੇ ਨਾਕੇ 'ਚ ਇਹਨਾਂ ਦੀ ਜਾਂਚ ਕੀਤੀ ਜਾਵੇ।